ਵੀਡੀਓ ਸਾਰਿਆਂ ਦਾ ਸਵਾਗਤ ਹੈ ਜੀ। ਸਾਢੇ ਅੱਠ ਵਜੇ ਦਾ ਸਮਾਂ ਹੋ ਚੁੱਕਾ ਵਾ। ਮੈਂ ਹਰਚੋਵਾਲ ਲੰਘ ਚੁੱਕਿਆ ਜੀ। ਘਰ ਤੋਂ ਲਗਭਗ ਪੈਂਤੀ ਛੱਤੀ ਕਿਲੋਮੀਟਰ ਮੈਂ ਆ ਚੁੱਕਿਆ ਵਾਂ। ਆਹ ਪੈਚ ਮੈਂ ਮਸਾਂ ਹੀ ਲੰਘ ਕੇ ਆਇਆ ਵਾਂ। ਆਹ ਵੇਖੋ ਕੀ ਬਣ ਡਿਆ। ਜਦੋਂ ਧੂੰਏਂ 'ਚ ਐਂਟਰ ਕਰਨੇ ਆ, ਕੱਖ ਨਹੀਂ ਲੱਭਣ ਡਿਆ ਵੀ ਨਾ ਇਹਨਾਂ ਵਾਸਤੇ ਬਲੈਕ ਆਊਟ ਦੀ ਕੋਈ ਸ਼ੈ ਹੈਗੀ ਹੈ। ਰਾਹ 'ਚ ਵੀ ਮੈਂ ਦੱਸਿਆ ਸੀ ਅਤੇ ਇੱਥੋਂ ਧੂੰਏਂ 'ਚ ਤਾਂ ਬਿਲਕੁਲ ਹੀ ਕੰਮ ਖਤਮ ਹੈ ਨਾ। ਵੇਖੋ ਪਰਲੇ ਬੰਨੇ ਕੁਛ ਨਹੀਂ ਲੱਭਣ ਡਿਆ। ਅਤੇ ਇਹ ਹਾਦਸਿਆਂ ਨੂੰ ਸੱਦਾ ਅਸੀਂ ਆਪ ਹੀ ਦੇ ਦਿੰਦੇ ਹਾਂ। ਸਾਡੇ ਆਪਣੇ ਪਰਿਵਾਰ ਲੰਘਣੇ ਹੁੰਦੇ ਆ ਅਤੇ ਅਸੀਂ ਹਟਦੇ ਨਹੀਂ। ਮੋਟਰਸਾਈਕਲ ਆਪਣਾ ਖੜ੍ਹਾ ਵਾ ਜੀ। ਅੱਜ ਆਪਾਂ ਜਾ ਰਹੇ ਹਾਂ ਜੀ ਗੁਰਦੁਆਰਾ ਗੁਰਦੁਆਰਾ Pullpukhta ਸਾਹਿਬ, ਪਾਤਸ਼ਾਹੀ ਛੇਵੀਂ। ਆਪਾਂ ਗੁਰੂ ਘਰ ਦੇ ਦਰਸ਼ਨ ਕਰਾਂਗੇ ਜੀ। ਹੋ ਸਕਿਆ ਤੇ ਇੱਕ ਗੁਰਦੁਆਰਾ ਸਾਹਿਬ ਹੋਰ ਜਾਵਾਂਗੇ, ਉਹ ਵੱਖਰੀ ਵੀਡੀਓ ਵਿੱਚ ਆਪਾਂ ਬਣਾਵਾਂਗੇ। ਅਤੇ ਦਰਸ਼ਨ ਮੇਲੇ ਅੱਜ ਦੇ ਗੁਰਦੁਆਰਾ ਸਾਹਿਬ ਦੇ। ਅਤੇ ਸਵੇਰ ਦਾ ਮੈਂ ਘਰੋਂ ਤੁਰਿਆ ਵਾਂ ਅਤੇ ਲੰਗਰ ਦੀ ਦਾਰ ਦੀ ਬਿੜਕਿਆ। ਇੱਕ ਮੈਂ ਹੋਰ ਗੱਲ ਕਰਨੀ ਚਾਹੁੰਦਾ ਵੀ ਕੱਲ੍ਹ ਦੀ ਹੋਈ ਹੈ ਜੰਗਬੰਦੀ ਪੰਜ ਵਜੇ ਦੀ, ਅਮਰੀਕਾ ਨੇ ਵਿੱਚ ਪੈ ਕੇ ਕਰਵਾਈ ਆ। ਅਤੇ ਇੱਥੇ ਮੈਂ ਆ ਗਿਆ ਵਾਂ ਪੈਂਤੀ ਕਿਲੋਮੀਟਰ ਪਰੇ ਨੂੰ ਆ ਗਿਆ ਬਾਰਡਰ ਤੋਂ। ਆਪਾਂ ਘਰ ਆਪਾਂ ਬਾਰਡਰ ਖੇਤਰ ਵਿੱਚ ਆ, ਇੱਥੇ ਮੈਂ ਬਾਰਡਰ ਤੋਂ ਪਰੇ ਆ ਗਿਆ ਪੈਂਤੀ ਕਿਲੋਮੀਟਰ। ਅਤੇ ਹੁਣ ਬੰਦੇ ਨੂੰ ਥੋੜ੍ਹਾ ਸੁਰੱਖਿਅਤ ਲੱਗਣ ਲੱਗ ਪੈਂਦਾ ਵਾ, ਭਾਵੇਂ ਕਿ ਮਿਜ਼ਾਈਲਾਂ ਦੇ ਸਮੇਂ 'ਚ ਇੱਦਾਂ ਨਹੀਂ ਹੁੰਦਾ, ਪਰ ਬੰਦਾ ਥੋੜ੍ਹਾ ਸੁਰੱਖਿਅਤ ਮਹਿਸੂਸ ਕਰਦਾ ਵੀ ਮੈਂ ਫਿਰ ਸੁਰੱਖਿਅਤ ਹੋ ਗਿਆ ਵਾਂ। ਅਤੇ ਇਸ ਲਈ ਮੈਂ ਗੱਲ ਕਰਨ ਡਿਆ ਵੀ ਜਿਹੜੇ ਬੰਦੇ ਬਾਰਡਰਾਂ ਤੋਂ ਦੂਰ ਹੁੰਦੇ ਆ ਨਾ, ਉਹ ਬੜਕਾਂ ਮਾਰਦੇ ਆ, ਉਹਨਾਂ ਦਾ ਜੰਗ ਨਹੀਂ ਮੇਲਾ ਲੱਗਿਆ ਹੁੰਦਾ ਵਾ। ਪਰ ਜਿਹੜੇ ਲਾਗੇ ਹੁੰਦੇ ਆ ਉਹਨਾਂ ਦਾ ਮੇਲਾ ਨਹੀਂ ਆ, ਜੰਗ ਜੰਗ ਆ ਤੇ ਮੇਲਾ ਮੇਲਾ ਵਾ। ਜੰਗ ਨੇ ਇਨੋਸੈਂਟ ਬੰਦੇ ਮਾਰਨੇ ਹੁੰਦੇ ਆ, ਦੂਜੇ ਬੰਦੇ ਨਹੀਂ ਮਾਰਨੇ ਹੁੰਦੇ। ਰਾਜਨੀਤਿਕ ਬੰਦੇ ਤੇ ਜਿਹੜੇ ਦੂਜੇ ਹੁੰਦੇ ਆ ਅੱਤਵਾਦੀ ਟਾਈਪ ਦੇ, ਉਹਨਾਂ ਨੇ ਗਾਂਹ ਪਿਛਾਂਹ ਹੋ ਜਾਣਾ ਹੁੰਦਾ ਵਾ, ਮਾਰਦੇ ਇਨੋਸੈਂਟ ਹੀ ਆ। ਉੱਥੇ ਵੀ ਪਾਕਿਸਤਾਨ ਅੱਤਵਾਦੀ ਜਿਹਨੂੰ ਜਿਹਨੂੰ ਅੱਤਵਾਦੀ ਕਹਿੰਦੇ, ਉਹ ਤੇ ਬਚ ਗਿਆ ਤੇ ਇਨੋਸੈਂਟ ਮਰੇ ਆ, ਉਹਦੇ ਪਰਿਵਾਰ ਦੇ ਸਾਰੇ ਮਰ ਗਏ, ਨਿੱਕੇ ਨਿੱਕੇ ਨਿਆਣੇ ਵੀ ਹੈਗੇ ਤੇ ਉਹ ਹੁਣ ਉਹਨਾਂ ਦਾ ਕਸੂਰ ਕੋਈ ਨਹੀਂ। ਤੇ ਉੱਦਾਂ ਮੈਂ ਰਾਤੀ ਚਾਰ ਵਜੇ ਤੋਂ ਲੈ ਕੇ ਪੰਜ ਵਜੇ ਦੇ ਦਰਮਿਆਨ ਵੀਡੀਓ ਮੈਂ ਤੁਹਾਨੂੰ ਕਲਿੱਪ ਪਾ ਦਿੰਦਾ, ਵੇਖ ਲਓ। ਡਰੋਨ ਟਾਈਪ ਇੱਕ ਚੀਜ਼ ਵੇਖੀ ਆ, ਲਾਈਟ ਜਿਹੜੀ ਕਿ ਘੱਟੋ ਘੱਟ ਅੱਧਾ ਘੰਟਾ ਅਸਮਾਨ ਤੇ ਰਹੀ ਆ, ਧਾਰੀਵਾਲ ਤੋਂ ਦਿਖਦੀ ਸੀ ਸਾਡੇ ਘਰ ਤੋਂ। ਆਹ ਤੁਸੀਂ ਵੀਡੀਓ ਦਾ ਕਲਿੱਪ ਵੇਖ ਲਓ। ਕੀ ਕਰਨ ਡਈ ਆ?
ਬਾਹਰ ਬਣਾ ਲਾ।
ਤੇ ਚੈਨਲ ਤੇ ਨਵੇਂ ਜੇ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਜੀ। ਗੁਰਦੁਆਰਾ ਸਾਹਿਬ ਦੇ ਆਓ ਦਰਸ਼ਨ ਕਰਦੇ ਹਾਂ, ਸਾਂਝ ਪਾਉਂਦੇ ਹਾਂ ਇਤਿਹਾਸ ਦੀ, ਉੱਥੇ ਕੀ ਕੁਝ ਸਾਨੂੰ ਦਰਸ਼ਨ ਹੁੰਦੇ ਆ, ਸਾਂਝ ਪਾਉਂਦੇ ਹਾਂ ਜੀ ਇਸ ਵੀਡੀਓ ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਜੀ ਸ਼੍ਰੀ ਹਰਗੋਬਿੰਦਪੁਰ ਸਾਹਿਬ। ਸਾਹਮਣੇ ਜਾਵਾਂਗੇ ਤੇ ਸ਼੍ਰੀ ਹਰਗੋਬਿੰਦਪੁਰ ਸ਼ਹਿਰ ਆ ਜਾਏਗਾ ਜੀ, ਛੇਵੇਂ ਪਾਤਸ਼ਾਹ ਜੀ ਦਾ ਵਸਾਇਆ ਸ਼ਹਿਰ। ਤੇ ਆਪਾਂ ਖੱਬੇ ਮੁੜ ਜਾਂਗੇ, ਇਹ ਰਸਤਾ ਟਾਂਡੇ ਨੂੰ ਜਾਂਦਾ ਵਾ, ਲਗਭਗ ਪੰਦਰਾਂ ਕੁ ਕਿਲੋਮੀਟਰ ਟਾਂਡਾ ਵਾ ਜੀ ਇਸ ਇੱਥੋਂ। ਤੇ ਜਿਹੜਾ ਗੁਰਦੁਆਰਾ ਸਾਹਿਬ ਆਪਾਂ ਜਾਣਾ ਵਾ ਉਹ ਲਗਭਗ ਬਾਰਾਂ ਕਿਲੋਮੀਟਰ। ਇਹ ਗੁਰਦੁਆਰਾ ਸਾਹਿਬ ਜੀ ਭਾਈ ਮੰਝ ਜੀ ਦਾ ਗੁਰਦੁਆਰਾ ਸਾਹਿਬ ਆ। ਇੱਥੇ ਉੱਨੀ ਸੌ ਇਕੱਤੀ ਤੇ ਉੱਨੀ ਸੌ ਤੇਤੀ ਵਿੱਚ ਭਾਈ ਧੰਨਾ ਸਿੰਘ ਜੀ ਸਾਈਕਲ ਯਾਤਰੀ ਵੀ ਆਏ ਸੀ। ਇਹਦੀ ਸਾਂਝ ਆਪਾਂ ਪਾਵਾਂਗੇ, ਦੂਜੀ ਵੀਡੀਓ 'ਚ ਪਾਵਾਂਗੇ। ਹੁਣ ਆਪਾਂ ਅੱਗੇ ਜਾ ਰਹੇ ਹਾਂ। ਫਿਲਹਾਲ ਗੁਰਦੁਆਰਾ ਸ਼੍ਰੀ Pullpukhta ਸਾਹਿਬ ਜੀ, ਪਾਤਸ਼ਾਹੀ ਛੇਵੀਂ, ਉੱਥੇ ਦਰਸ਼ਨ ਦੀਦਾਰ ਕਰਦੇ ਹਾਂ ਜੀ। ਹੁਣ ਆਪਾਂ ਪਹੁੰਚ ਚੁੱਕੇ ਹਾਂ ਜੀ ਲਗਭਗ ਗੁਰਦੁਆਰਾ ਸਾਹਿਬ। ਇੱਥੇ ਨਾ ਰੋਡ 'ਤੇ ਵੇਈ ਪਵਿੱਤਰ ਵੇਈ ਵਗਦੀ ਆ ਅਤੇ ਚੁੰਨੀਆਂ ਵਗੈਰਾ ਦਾ ਇੱਥੇ ਇੱਕ ਸਟਾਲ ਜਿਹੇ ਲੱਗਦੇ ਆ, ਕਾਫੀ ਲੰਮੇ ਸੜਕ 'ਤੇ ਪਛਾਣ ਆ ਅਤੇ ਗੁਰਦੁਆਰਾ ਸਾਹਿਬ ਔਨ ਰੋਡ ਆ ਜੀ। ਪਾਰਕਿੰਗ ਤੁਹਾਡੀ ਵਧੀਆ ਲੱਗ ਜਾਣੀ ਆ, ਗੱਡੀ ਹੋਏ ਮੋਟਰਸਾਈਕਲ ਹੋਵੇ, ਤੁਸੀਂ ਸੋਹਣੀ ਪਾਰਕਿੰਗ ਦੇ ਵਿੱਚ ਲਾ ਕੇ ਅਤੇ ਬਹੁਤ ਸੁੰਦਰ ਅਸਥਾਨ ਦੇ ਦਰਸ਼ਨ ਜਿਹੜੇ ਆ ਕਰ ਸਕਦੇ ਜੇ। ਅਤੇ ਕਾਫੀ ਸੰਗਤਾਂ ਦਾ ਇਕੱਠ ਜਿਹੜਾ ਇੱਥੇ ਆਉਂਦਾ ਵਾ ਜੀ ਐਤਵਾਰ। ਹੁਣ ਆਪਾਂ ਜਾਂਦੇ ਹਾਂ ਜੀ ਗੁਰਦੁਆਰਾ ਸਾਹਿਬ ਦੇ ਅੰਦਰ ਅਤੇ ਕਰਦੇ ਹਾਂ ਦਰਸ਼ਨ ਦੀਦਾਰ।
ਆਪ ਬੰਦੈ ਭਈ ਆਪ ਬੋਲੇ ਕੋ ਗੁਰੂ ਸਾਹਿਬ ਤਾਰਾ ਮਾਇਆ ਜੰਜਾਲ ਹਉਮੈ ਮੋਹ ਭਰਮ ਭੈ ਭਾਰ ਝੂਠ ਸੂਖ ਮਾਨ ਅਪਮਾਨ ਅਨੇਕ ਪ੍ਰਕਾਰ ਕੀ ਅਪਖਿਆਨ ਆਪਨ ਖੇਲ ਆਪ ਕਰ ਦੇਖੈ ਖੇਲ ਸੰਕੋਚੈ ਤਾ ਨਾਨਕ ਏਕੈ ਜਹ ਭਗਤ ਭਗਤ ਕਹੈ ਆਪ। ਆਪੇ ਹੀ ਰਸ ਭੋਗ ਨਿਰਜੁਗ ਸੁਭਾਵ ਰਸ ਆਪਣੇ ਮਾਇ ਬਾਪ ਸੁਭਾਵ ਰਸ ਖੇਲ ਖੇਲ ਆਪ ਸੁਭਾਵ ਸੁਭਾਵ
ਇੱਥੇ ਦਰਸ਼ਨ ਹੋ ਰਹੇ ਆ ਜੀ ਗੁਰਦੁਆਰਾ Pullpukhta ਟਾਂਡਾ ਉਰਮੜ। ਇਹ ਇੱਥੇ ਬਹੁਤ ਸੋਹਣੇ ਇੱਦਾਂ ਫੁੱਲ ਲਾਏ ਆ ਸਿਮਟਰੀ 'ਚ ਸਾਰੇ ਗੁਰਦੁਆਰਾ ਸਾਹਿਬ ਵਿੱਚ ਹੀ। ਛੇਵੀਂ ਪਾਤਸ਼ਾਹੀ ਜੀ ਦੀ ਚਰਨ ਛੋਹ ਪ੍ਰਾਪਤ ਹੈ ਜੀ। ਉਹ ਮੈਂ ਤੁਹਾਨੂੰ ਦਰਸ਼ਨ ਕਰਾਉਣ ਲੱਗਾ ਜੀ ਪਵਿੱਤਰ ਵੇਈ ਦੀ, ਜਿਹੜੀ ਕਿ ਇੱਥੋਂ ਸੁਲਤਾਨਪੁਰ ਲੋਧੀ ਨੂੰ ਚਲੀ ਜਾਂਦੀ ਹੈ ਜੀ। ਸਰੋਵਰ ਵੀ ਥੱਲੇ ਆ, ਉੱਧਰ ਵੀ ਜਾਂਦੇ ਆ। ਆਹ ਵਾ ਜੀ ਵੇਈ, ਪਵਿੱਤਰ ਵੇਈ ਇਹ ਹੈ ਜੀ। ਗੁਰੂ ਨਾਨਕ ਸਾਹਿਬ ਜਿੱਥੇ ਤਿੰਨ ਦਿਨ ਲੋਪ ਰਹੇ ਸੀ ਤੇ ਫਿਰ ਪ੍ਰਗਟ ਹੋਏ ਸੀ ਨਵੀਂ ਵਿਚਾਰਧਾਰਾ ਨਾਲ। ਜਦੋਂ ਬਾਹਰ ਨਿਕਲ ਕੇ ਕਿਹਾ ਸੀ ਕਿ ਨਾ ਕੋਈ ਹਿੰਦੂ ਨਾ ਕੋਈ ਮੁਸਲਮਾਨ, ਤੇ ਬੜੀ ਜੈ ਜੈਕਾਰ ਕਈ ਕਈਆਂ ਵਿੱਚ ਤੇ ਕਈਆਂ ਵਿੱਚ ਪਰਦੇ ਆ ਗਈ ਸੀ ਵੀ ਇਹ ਕੀ ਕਹਿ ਤਾ। ਇਹ ਇੱਥੇ ਹਾਲਾਤ ਥੋੜ੍ਹੇ ਜਿਹੇ ਵਿੱਚ ਵਿਚਾਲੇ ਜਿਹੇ ਮੀਡੀਅਮ ਜਿਹੇ ਆ। ਅਤੇ ਜਦੋਂ ਸੁਲਤਾਨਪੁਰ ਲੋਧੀ ਆ ਉੱਥੇ ਸਾਫ਼ ਸਫਾਈ ਪੂਰੀ ਹੈ ਜੀ। ਅਤੇ ਇਹ ਇੱਕ ਪੁੱਲ ਆ ਜੀ, ਉੱਥੇ ਜਾ ਕੇ ਦੱਸਦੇ ਹਾਂ, ਪੁਰਾਣਾ ਪੁੱਲ ਆ ਅੰਗਰੇਜ਼ਾਂ ਸਮੇਂ ਦਾ। ਥੱਲੇ ਸੰਗਤਾਂ ਇਸ਼ਨਾਨ ਵੀ ਕਰ ਰਹੀਆਂ ਵਾ, ਆਪਾਂ ਥੱਲੇ ਜਾਂਦੇ ਹਾਂ ਪੁਲ ਦੇ ਅੰਦਰ। ਇੱਧਰ ਸੋਹਣਾ ਨਿਸ਼ਾਨ ਸਾਹਿਬ ਆ ਜੀ, ਦੋ ਨਿਸ਼ਾਨ ਸਾਹਿਬ ਆ, ਇਹ ਮੀਰੀ ਪੀਰੀ ਦੇ ਸਿੰਬਲ ਗੁਰੂ ਸਾਹਿਬ ਦੇ। ਉੱਧਰ ਨਵੀਂ ਬਿਲਡਿੰਗ ਪੈ ਰਹੀ ਆ। ਅਤੇ ਇਹ ਗੁਰਦੁਆਰਾ ਸਾਹਿਬ ਦਾ ਆਲਾ ਦੁਆਲਾ ਬਹੁਤ ਵਧੀਆ, ਸੰਗਤਾਂ ਬਹੁਤ ਆ ਰਹੀਆਂ ਵਾ, ਐਤਵਾਰ ਕਰਕੇ ਆ ਰਹੀਆਂ ਵਾ। ਇੱਧਰ ਕੜਾਹ ਪ੍ਰਸ਼ਾਦ ਦੀ ਦੇਗ ਚੱਲ ਰਹੀ ਆ। ਹੁਣ ਆਪਾਂ ਸਰੋਵਰ ਦੇ ਦਰਸ਼ਨ ਕਰਦੇ ਹਾਂ ਜੀ ਜਾ ਕੇ ਤੇ ਪੰਜ ਇਸ਼ਨਾਨਾਂ ਕਰਦੇ ਹਾਂ ਜੀ। ਸਭ ਜਾਣ ਦਾ ਜਿਹੜਾ ਰਸਤਾ ਵਾ ਨਾ, ਉਹ ਮੈਂ ਵੇਖਿਆ ਵੀ ਅਵੱਲਾ ਵਾ ਇੱਥੇ ਸਰੋਵਰ, ਕਿਉਂਕਿ ਥੱਲੇ ਆ ਤੇ ਇੱਦਾਂ ਜਾਂਦੀਆਂ ਪੌੜੀਆਂ। ਅੱਗੇ ਜਾ ਕੇ ਵੇਖਦੇ ਹਾਂ। ਭਾਈ ਸਰੋਵਰ ਦੇ ਲੰਗਰ ਹਾਲ ਵੀ ਇੱਧਰ ਹੀ ਆ, ਉੱਧਰੋਂ ਦੀ ਉਹ। ਅੱਛਾ ਜੀ। ਆਹ ਇੱਕ ਸਲੈਬ ਉਤਰ ਰਹੇ ਆ, ਦੂਜੀ ਸਲੈਬ ਤੇ ਇੱਧਰ ਤੀਜੀ ਸਲੈਬ ਆ। ਇੱਧਰ ਦਰਸ਼ਨ ਹੋਏ ਜੀ ਸਰੋਵਰ ਸਾਹਿਬ ਦੇ। ਇੱਥੇ ਵਿਲੱਖਣ ਚੀਜ਼ ਹੈ ਜੀ, ਬੇਰੀ ਹੈ ਜੀ, ਬੇਰੀ। ਹਾਂ ਬੇਰੀ ਆ ਪੁੱਛਿਆ ਦੱਸਿਆ ਵਾ ਮਾਤਾ ਹੁਣਾਂ, ਮੈਂ ਦੱਸਿਆ ਬੇਰੀ।
Guru Sahib ਨੇ ਆਪਣਾ ਘੋੜਾ ਇਸ ਬੇਰੀ ਨਾਲ ਬੰਨ੍ਹਿਆ ਜੀ। ਇਹ ਹੈ ਪਵਿੱਤਰ ਬੇਰੀ ਜਿਹੜੀ ਹੁਣ ਕਵਰ ਕੀਤੀ ਗਈ ਆ ਤੇ ਥੋੜ੍ਹੀ ਰਹਿ ਗਈ ਆ। ਦੱਸਦੇ ਵੀ ਸੁੱਕ ਗਈ ਆਪਣੇ ਆਪ ਹੀ, ਫਿਰ ਵੀ ਉਹਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਹੈ ਜੀ ਪ੍ਰਬੰਧਕ ਜਨਾਂ ਵੱਲੋਂ। ਇਹ ਹੈ ਜੀ ਗੁਰੂ ਸਾਹਿਬ ਦਾ ਘੋੜਾ ਇੱਥੇ ਬੰਨ੍ਹਿਆ ਜੀ। ਦੂਰੋਂ ਦੂਰੋਂ ਸੰਗਤਾਂ ਇੱਥੇ ਪਹੁੰਚਦੀਆਂ ਵਾ ਜੀ ਤੇ ਪੰਜ ਇਸ਼ਨਾਨਾਂ ਕਰਕੇ ਲਾਹਾ ਪ੍ਰਾਪਤ ਕਰਦੀਆਂ। ਜਿਹੜੇ ਗੁਰਮੁਖ ਪਿਆਰਿਆਂ ਇੱਥੇ ਸੇਵਾ ਕੀਤੀ ਹੈ ਨਾ, ਬਾਬਾ ਗੁਰਮੁਖ ਸਿੰਘ, ਬਾਬਾ ਸਾਧੂ ਸਿੰਘ, ਬਾਬਾ ਜੀਵਨ ਸਿੰਘ, ਬਾਬਾ ਦਲੀਪ ਸਿੰਘ, ਬਾਬਾ ਹਰੀ ਸਿੰਘ ਤੇ ਬਾਬਾ ਜਗਤਾਰ ਸਿੰਘ। ਉੱਪਰ ਤਸਵੀਰ ਛੇਵੇਂ ਗੁਰੂ ਸਾਹਿਬ ਦੀ। ਲੰਗਰ ਛਕ ਲਿਆ ਜੀ। ਇਹ ਪੌੜੀ ਵੀ ਜਾਂਦੀ ਹੈ ਥੱਲੇ ਨੂੰ, ਇੱਥੋਂ ਮੈਂ ਤਾਂ ਆ ਗਿਆ। ਆ ਸਾਹਮਣੇ ਲੰਗਰ ਹਾਲ ਆ ਥੱਲੇ ਇਸ ਬਿਲਡਿੰਗ ਦੇ ਹੇਠਾਂ, ਤੇ ਖੁੱਲ੍ਹਾ ਵਿਹੜਾ ਵਾ, ਬਹੁਤ ਸਾਰੇ ਕਮਰੇ ਬਣੇ ਆ। ਗੁਰਦੁਆਰਾ Pullpukhta ਪਾਤਸ਼ਾਹੀ ਛੇਵੀਂ, ਬਾਬਾ ਜਗਤਾਰ ਸਿੰਘ ਤਰਨ ਤਾਰਨ ਵਾਲੇ ਕਾਰ ਸੇਵਾ ਕਰਦੇ ਹੁੰਦੇ ਆ। ਸੋਹਣਾ ਰਸ ਭਿੰਨਾ ਕੀਰਤਨ ਹੋ ਰਿਹਾ ਜੀ।
ਪੁਰਖ ਬਖਸ਼ੰਤ ਹਰ ਜਨ ਰਾਖੇ ਗੁਰ ਗੋਬਿੰਦ, ਹਰ ਜਨ ਰਾਖੇ ਗੁਰ ਬਰ ਆਪਣਾ ਚਤੁਰ ਦਿਸ਼ਾ ਕੀਨੋ, ਬਰ ਆਪਣਾ ਸਿਰ ਉਪਰ ਕਰ ਧਾਰਿਓ, ਕਿਰਪਾ ਕਟਾਖ ਅਵਲੋਕਨ ਕੀ।
ਇਹ ਹੈ ਜੀ ਗੁਰਦੁਆਰਾ ਸਾਹਿਬ ਦਾ ਆਲਾ ਦੁਆਲਾ, ਬਾਹਰਲਾ ਸਾਈਡ ਜਿਹੜਾ ਕਿ ਰੋਡ, ਇਸ ਪਾਸੇ ਟਾਂਡਾ ਆ ਜਾਂਦਾ ਜੀ, ਉਰਮਟ ਟਾਂਡਾ। ਇੱਧਰ ਆ ਜਾਂਦਾ ਵਾ ਸ਼੍ਰੀ ਹਰਗੋਬਿੰਦਪੁਰ। ਸ਼੍ਰੀ ਹਰਗੋਬਿੰਦਪੁਰ ਤੋਂ ਲਗਭਗ ਦਸ ਕੁ ਕਿਲੋਮੀਟਰ ਹੈਗਾ ਹੀ ਹੈ ਜੀ, ਟਾਂਡਾ ਤੋਂ ਥੋੜ੍ਹਾ ਹੀ ਪਿੱਛੇ, ਤੇ ਟਾਂਡੇ ਵਿੱਚ ਗਿਣਿਆ ਜਾਂਦਾ, ਵੈਸੇ ਲਿਖਿਆ ਇੱਦਾਂ ਹੀ ਆ। ਸੰਗਤਾਂ ਕਾਫੀ ਆ ਰਹੀਆਂ ਜੀ। ਇੱਧਰ ਮੈਂ ਵਿਖਾਉਣ ਲੱਗਾ ਇੱਕ ਪੁਰਾਣੀ ਯਾਦ। ਆਹ ਤੇ ਬਣ ਗਿਆ ਪੁਲ ਨਵਾਂ।
ਆਹ ਨਵਾਂ ਪੁਲ ਬਣਿਆ, ਬੜਾ ਮਜ਼ਬੂਤ ਪੁਲ ਬਣਿਆ ਵਾ ਵੇਈ ਦੇ ਉੱਤੇ। ਤੇ ਇੱਧਰ ਅੰਗਰੇਜ਼ਾਂ ਦਾ ਪੁਰਾਣਾ ਪੁਲ ਆ, ਜਿਹੜਾ ਹੁਣ ਤੁਰਨ ਵਾਸਤੇ ਹੀ ਵਰਤਿਆ ਜਾਂਦਾ ਵਾ, ਉੱਦਾਂ ਨਹੀਂ। ਇਹਦਾ ਪਾਣੀ ਵੀ ਕੰਮਾਂ ਕਾਰਾਂ ਵਾਸਤੇ ਵਰਤਿਆ ਜਾਂਦਾ। ਕੱਪੜੇ ਧੋਤੇ ਜਾਣ ਡੇ ਆ। ਇੱਥੋਂ ਗੱਡੀਆਂ ਨਹੀਂ ਲੰਘਦੀਆਂ ਹੋਣੀਆਂ, ਤੁਰਨ ਵਾਸਤੇ ਹੀ ਆ। ਉੱਦਾਂ ਲੋਹਾ ਬਹੁਤ ਮੋਟਾ ਵਾ ਜੀ, ਬਹੁਤ ਮਜ਼ਬੂਤ ਲੋਹਾ ਲੱਗਾ ਵਾ। ਪਵਿੱਤਰ ਵੇਈ ਦਾ ਜਲ ਜਾ ਰਿਹਾ ਜੀ ਸੁਲਤਾਨਪੁਰ ਲੋਧੀ ਵੱਲ, ਗੁਰੂ ਨਾਨਕ ਦੇਵ ਜੀ ਵੱਲ। ਤੇ ਇੱਥੇ ਪੰਛੀ ਲੈ ਰਹੇ ਨੇ ਜੀ ਨਜ਼ਾਰਾ। ਆਪਾਂ ਆਪਣੀ ਵੀਡੀਓ ਦੀ ਇੱਥੇ ਸਮਾਪਤੀ ਕਰਦੇ ਹਾਂ ਜੀ, ਇਸ ਗੁਰੂ ਘਰ ਪਾਤਸ਼ਾਹੀ ਛੇਵੀਂ Pullpukhta ਸਾਹਿਬ। ਤੇ ਹੁਣ ਆਪਾਂ ਚੱਲਦੇ ਹਾਂ ਆਪਣੀ ਅਗਲੀ ਮੰਜ਼ਿਲ ਨੂੰ, ਗੁਰਦੁਆਰਾ ਭਾਈ ਮੰਝ ਜੀ। ਮੈਂ ਜੇ ਕਨਫਰਮ ਕਰਨਾ ਵੀ ਇਹ ਪਿੰਡ ਧਾਰੀਵਾਲ ਸੋਹੀਆਂ ਵਾ ਕਿ ਨਹੀਂ। ਜੇ ਧਾਰੀਵਾਲ ਸੋਹੀਆਂ ਵਾ ਤੇ ਫਿਰ ਮੈਂ ਭਾਈ ਧੰਨਾ ਸਿੰਘ ਦਾ ਜਿਹੜਾ ਵਾ ਤੁਸੀਂ ਵੇਖ ਲਿਆ ਹੋਣਾ, ਮੈਂ ਪਾਤਾ ਹੋਏਗਾ। ਜੇ ਨਹੀਂ ਆ ਤੇ ਫਿਰ ਉਹ ਨਹੀਂ ਆ। ਭਾਈ ਧੰਨਾ ਸਿੰਘ ਜੀ ਫਿਰ ਭਾਈ ਮੰਝ ਜੀ ਦੇ ਗੁਰਦੁਆਰਾ ਸਾਹਿਬ ਗਏ ਸੀ, ਤੇ ਜੇ ਇਹ ਧਾਰੀਵਾਲ ਸੋਹੀਆਂ ਵਾ ਪਿੰਡ ਆ ਤੇ ਫਿਰ ਇੱਥੇ ਵੀ ਆਏ ਹੋਣਗੇ। ਤੇ ਕਨਫਰਮ ਕਰ ਲਾਂ ਮੈਂ ਇੱਕ ਵਾਰੀ, ਫਿਰ ਜੇ ਹੋਇਆ ਤੇ ਫਿਰ ਵੀਡੀਓ ਮੈਂ ਪਾਤੀ ਹੋਣੀ ਆ, ਜੇ ਨਹੀਂ ਤੇ ਫਿਰ ਨਹੀਂ। ਤੇ ਚਲੋ ਚੰਗਾ ਜੀ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਫਤਿਹ ਨਾਲ ਆਪਾਂ ਸਮਾਪਤੀ ਕਰਦੇ ਹਾਂ ਜੀ ਆਪਣੀ ਇਸ ਵੀਡੀਓ ਦੀ। ਮੈਂ ਕੀਤਾ ਜੀ, ਇਹ ਪਿੰਡ ਦਾ ਨਾਂ Pullpukhta ਹੀ ਆ, ਧਾਲੀਵਾਲ ਸੋਹੀਆਂ ਉਹ ਇਹ ਪਿੰਡ ਨਹੀਂ ਆ। ਤੇ ਇੱਧਰ ਲੱਗਾ ਜੀ ਆਪਣਾ ਹਵਾਈ ਜਹਾਜ਼।